ਕੋਲ ਨੰਬਰ ਲੰਬੇ ਨਾਗਾ ਨੰਬਰ ਪਲੇਟ ਬੰਦਾ ਇਹ ਅੱਜ ਆ ਗਿਆ ਅੱਗੇ ਆਉਂਦਾ ਮੇਰਾ ਖਾਸ ਖਾਤਾ ਹਰੋ ਗੋਵਨ ਪੈਨੋ ਰੋਟੀ ਦਾ ਰੋਪ ਪੈਨੋ ਨੇ ਕੋਈ ਲਾਵੇ ਪੈਨੋ ਆਪਣੇ ਆਪਣੇ ਬਣਾਪਾ ਬਹੁਤ ਪੈਨੋ ਪਹੁੰਚ ਗਈ ਸਾਡੀ

ਅਤੇ ਬੜਾਈ ਆਛਰੋਂ ਦੇ ਸਾਥੇ ਹੋਈ ਨਾ ਇੱਕ ਜੀ ਤੇ ਕੀ ਕੀ ਨੁਕਸਾਨ ਹੋਇਆ ਸਾਰਾ ਨੁਕਸਾਨ ਹੋ ਗਿਆ ਗਹਿਣਾ ਵਟਾਈ ਰੋ ਵੀ ਸੜ ਗਿਆ ਡੰਗਰੀ ਉਹ ਵੀ ਮਰ ਗਈ ਜਿਹਨ ਸਮਿਆਂ ਘਰਾਂ ਨਾਲ ਹੀ ਉਹ ਵੀ ਸੜ ਗਿਆ ਸਿਰ ਵੀ ਜੀ ਨਿਕਲੀ ਨਾ ਹੋਰ ਕੁਝ ਨਹੀਂ ਕਿਤੇ ਆ ਸਾਡੇ ਕੱਪੜੇ ਨਿਕਲੇ ਤੇ ਗੱਲ ਪਾਈ ਸਾਡੇ ਕਿੰਨੇ ਡੰਗਰ ਮਰੇ ਮੇਰੇ ਮਾਗੇ 12 12 ਨਹੀਂ ਕੋਲੇ 12 ਹੀ ਮਰ ਗਏ ਘਰ ਦਾ ਵੀ ਕੋਈ ਨੁਕਸਾਨ ਘਰ ਦਾ ਫਾਂਡ ਵੀ ਨੁਕਸਾਨ ਹੋ ਗਿਆ ਗਹਿਣਾ ਘਟਾਈ ਉਹ ਵੀ ਸੜ ਗਿਆ ਜਿਹੜਾ ਵਟਾਈ ਉਹ ਵੀ ਸੜ ਗਿਆ ਪਾਣੀ ਦੀ ਜਫਾ ਦੀ ਉਹ ਜੀ ਜੀ ਬਈ ਸਿਰਫ ਜਾਣ ਲੈ ਕੇ ਵਜਿਆ ਜਿਹੜਾ ਇਹ ਸਾਰੇ ਸਮਾਨ ਹੈ ਪਿੰਡ ਵੱਲੋਂ ਮਦਦ ਦਿੱਤੀ ਗਈ ਇੱਕ ਪਿੰਡੋਂ ਮਦਦ ਕੀਤੀ ਕੋਈ ਆਪਣੇ ਇਸ਼ਾਰੇ ਨਾਲ ਮਦਦ ਕੀਤੀ ਤੇ ਫਿਰ ਉੱਤੇ ਲੈਣ ਵਾਲੇ ਲੀਰੇ ਬਣੇ ਜਿਹੜੇ ਅਸੀਂ ਤੋਂ ਨਿਕਲੇ ਛੜਕਦੇ ਗਿਆਂ ਸਾਡੇ ਸਿਰ ਤੇ ਪਰਣਾ ਵੀ ਕੋਈ ਨਹੀਂ ਕਪੜਾ ਵੀ ਕੋਈ ਨਹੀਂ ਆ ਪਿੰਡੋਂ ਲੋਕ ਆਇਆ ਉਹਨਾਂ ਅੱਗੇ ਸਾਡੇ ਬੱਚਿਆਂ ਦੇ ਕਪੜੇ ਛੁੱਟੇ ਸਿਰਦੇ ਸਾਡੇ ਸਿਰ ਦੇ ਕਪੜੇ ਛੁੱਟੇ ਤੇ ਫਿਰ ਅਸੀਂ ਲਿਗਰੇ ਉਹਨਾਂ ਨੇ ਉੱਥੇ ਮਸਾਲੇ ਲਾਗੇ ਲਾਗੇ ਉੱਥੇ ਬਿਠਾਈ ਰੋਟੀ ਕੋਣ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਡੰਗਰਾਂ ਦੀ ਮਜ਼ਾਰ ਕਰਦੇ ਆ ਜੀ ਆਲੀ ਪੰਜੇ ਭੜਕੇ ਦੀ ਮਜ਼ਾਰ ਕਰਦੇ ਆ ਮੈਂ ਜ਼ਿਆਦਾ ਕਰਦੇ ਆ ਡੰਗਰਾਂ ਦੀ ਮਜ਼ਾਰ ਕੋਈ ਆਇਆ ਸੀ ਤੇ ਤੁਹਾਡੀ ਮਦਦ ਵਾਸਤੇ ਬੜੇ ਆਏ ਸੀ ਤੇ ਆਂਦੀ ਨਾ ਕੋਣ ਆਇਆ ਸੀ ਮੈਂ ਇੱਥੇ ਮਦਦ ਲਈ ਮਜ਼ਦਦ ਲਈ ਆ ਗੋ ਮੱਲਾ ਆਇਆ ਸੀ ਤੇ ਉਹਨੇ ਮਦਦ ਕੀਤੀ ਆ ਗੋਨੇ ਚੈੱਕ ਦਿੱਤਾ ਹੀ ਲੱਖ ਲੱਖ ਰੁਪਏ ਦਾ ਪੁੱਜਿਆ ਨਹੀਂ ਜੀ ਹਾਂਜੀ ਹਾਂ ਹਣੀ ਤੁਸੀਂ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਕੀ ਸਾਰਾ ਮੈਟਰ ਹੋਇਆ ਸੀ ਉਹ ਸਤਿਕਾਰ ਜੀ ਸਾਰਨਾਪੁਰ ਦੇ ਆਪਣਾ ਅਬਦਲ ਕਰੀਮ ਨਾਇਆ ਪਹਿਲਾ ਕਰ ਜਿਹੜਾ ਇਧਰ ਆਉਂਦਾ ਹ ਸਿਰਕਲੇ ਬਸਿਓ ਮਤਲਬੇ ਕਿ ਕਰੀਬਨ 7:30 ਵਜੇ ਅੱਗ ਲੱਗੀ ਹੈ ਪਿੱਛੇ ਅੱਗ ਲੱਗੀ ਅਜ ਦਦ ਨੇਰ ਬਗਦਾ ਹੀ ਇੱਕ ਤਰੀਕ ਦੀ ਗੱਲ ਆ ਕੀ ਕੀ ਨੁਕਸਾਨ ਹੋਇਆ ਅਗਲੀ ਨੂੰ ਨੁਕਸਾਨ ਬਹੁਤ ਹੋ ਗਿਆ ਜੀ ਮੰਜਾਂ ਗਾਵਾਂ ਬਾਕੀ ਘਰ ਦਾ ਲੀੜਾ ਕਪੜਾ ਗਹਿਣਾ ਪੈਸਾ ਜੋ ਵੀ ਐਸ਼ੀ ਸਭ ਸੜ ਗਿਆ ਕੋਈ ਆਇਆ ਸੀ ਉੱਤੋਂ ਵੱਡ ਪ੍ਰਸ਼ਾਸਨ ਵੱਲੋਂ ਜਾਂ ਕੋਈ ਨਹੀਂ ਜੋ ਉਹ ਤਾਂ ਬਸ ਸਾਡੇ ਕੋ ਪਿੰਡ ਦੇ ਲੋਕੀ ਦੇ ਹਦੋਂ ਸਾਰੇ ਮਤਲਬ ਸਭ ਬਾਵਲੇ ਸਾਡੇ ਕੋ ਪਿੰਡ ਦੀ ਬਹੁਤ ਆਈ ਆ ਹੂੰ ਬਾਕੀ ਸਰਪੰਚ ਸਾਹਿਬ ਨੇ ਸਾਡੀ ਬੜੀ ਹਲਪ ਕੀਤੀ ਆ ਬਾਕੀ ਲੀੜਾ ਕਪੜਾ ਜੋ ਵੀ ਸਾਨੂੰ ਪਿੰਡ ਨੇ ਦਿੱਤਾ ਵਾ ਉਹਨਾਂ ਨੇ ਸਾਡੀ ਹਲਪ ਕੀਤੀ ਮੋੜ ਕੇ ਅਸੀਂ ਫਿਰ ਜਾ ਕਰਕੇ ਜਾ ਕੇ ਇੱਥੇ ਮਤਲਬ ਬਹਿਣ ਜੋਗੇ ਸਾਡੇ ਕੋਲ ਬਹਿਣ ਦਾ ਕੋਈ ਸਾਧਨ ਨਹੀਂ ਸੀ ਕੋਈ ਸਮਝ ਨਹੀਂ ਸੀਗਾ ਇਹ ਬਜਿਆਗਾ ਸਾਡੇ ਕੋਲ ਕੋਈ ਚ ਲੀੜਾ ਕਪੜਾ ਕੋਈ ਚੀਜ਼ ਇੰਨੀ ਕ ਨਹੀਂ ਸੀ ਬਜੀ ਹੂੰ ਬਾਕੀ ਮੰਝਾਂ ਗਾਵਾਂ ਬਹੁਤ ਛੜੇ ਘਟੋ ਕਟਵਿਨਾ 45 46 ਮੱਝ ਜਿਹੜੀਆਂ ਮਰ ਗਈਆਂ ਮਰ ਚੁੱਕੀਆਂ ਮੌਕੇ ਦੇ ਕੋਈ ਅਜੇ ਵੀ ਮਤਲਬ ਮਰਣੀਆਂ ਮਕੋਏ ਜਿਹੜੀਆਂ ਸੜੀਆਂ ਅਜੇ ਮਰਣੀਆਂ ਹਾਂ ਹਾਂਜੀ ਪੰਜਾਂ ਪੰਜ ਘਰ ਇੱਥੇ ਅਜੇ ਰਹਿੰਦੇ ਆ ਪੰਜਾਂ ਘਰ ਦੇ ਵਿੱਚੋਂ ਨਾ ਕੋਈ ਵੀ ਕੋਈ ਵੀ ਘਰ ਜਿਹੜਾ ਹੈ ਮਤਲਬ ਉਹ ਵੱਧੋਂ ਮਤਲਬ ਸਾੜਾ ਦੇ ਬਿਨਾ ਨਹੀਂ ਰਿਹਾ ਕੋਈ ਸਾੜਾ ਲੱਕਾ ਕਿਹੜਾ ਹੈ ਸਾੜਾ ਲੱਕਾ ਇੱਧਰ ਹੀ ਜੇ ਅੰਬਰਸਰ ਅਸੀਂ ਰਹਿਣ ਆਲੇ ਆ ਇੱਧਰ ਟਾਪ ਐਂਡ ਆਪਣਾ ਅਦਲੀ ਹਾਲ ਪੰਡੇ ਅਦਲੀ ਹਾਲ ਹਾਂਜੀ ਸਰ ਕੋਈ ਆਇਆ ਸੀ ਤੁਹਾਡੀ ਇੱਥੇ ਮਦਦ ਕਰਨ ਦੇ ਲਈ ਹਾਂਜੀ ਹਾਂਜੀ ਤਾਰੀਵਾਲ ਸਾਹਿਬ ਆਏ ਹੀ ਮੈਦਰੀ ਸਾਹਿਬ ਨਹੀਂ ਆਏ ਉਹ ਸਾਡੀ ਐਲਫਸ ਮਤਲਬ 5 ਕੁ 5 15 ਲੱਖ ਦਾ ਚੈੱਕ ਸਾਨੂੰ ਦੇ ਗਏ ਲੱਖ ਲੱਖ ਰੁਪਏ ਆ ਕੇ ਕਰਨ ਨੂੰ ਉਹ ਦੇ ਗਏ ਚੈੱਕ ਹਾਂਜੀ ਪਿੰਡ ਸਾਹਿਬ ਉਹਨਾਂ ਨੇ ਸਰਪੇ ਬਾਂ ਸਰਪੇ ਜਣਾ ਪੜੀ ਸਾਡੀ ਮਤਲਬ ਅਲੀ ਆਜ਼ਲੀ ਵਾਲੇ ਸਰਪੇ ਨੇ ਆਪਣੇ ਪਿੰਡ ਵਾਲੇ ਨੇ ਉਹਨਾਂ ਸਾਡੀ ਬਾਹ ਫੜੀ ਪੂਰੀ ਜਿਹੜਾ ਮੰਜਾ ਪੀੜਾ ਤਾਂ ਡੱਸਾ ਦਾ ਜੋ ਮੰਜਾ ਪੀੜਾ ਉਹ ਉਹਦੇ ਵਾਸਤੇ ਕੋਈ ਪਿੰਡ ਵਾਲੇ ਨਹੀਂ ਤੁਹਾਨੂੰ ਦਿੱਤਾ ਪਿੰਡ ਵਾਲਿਆਂ ਨੇ ਪਿੰਡ ਵਾਲਿਆਂ ਮਦਦ ਕੀਤੀ ਹੈ ਕਿ ਬਦਲੇ ਕਿਥੋਂ ਨਾ ਦਿੱਤੇ ਕਿ ਤੁਹਾਨੂੰ ਸਾਰੇ ਮਤਲਬ ਉਹਨਾਂ ਪਿੰਡ ਵਾਲਿਆਂ ਨੇ ਮਦਦ ਕੀਤੀ ਸਾਡੀ ਸਰਪੰਚ ਸਾਹਿਬ ਨੇ ਜਿਆਦਾ ਸਰਪੰਚ ਹੈਗਾ ਆਪਣਾ ਚੈਨਾ ਸਰਪੰਚ ਤੇ ਚੱਕ ਤੁਹਾਡਾ ਕਿਹੜੀ ਤਰੀਕ ਦਾ ਇਹ ਹੈਗਾ ਜੀ ਮਤਲਬ ਉਹਦੇ ਪਸੂ ਨਾਲ ਕਿਹਨਾਂ ਤਰੀਕੀ ਤਰੀਕ ਦੇ ਅੰਗਰੇਜ਼ੀ ਸਹੀ ਜਾਣਦੇ ਨਹੀਂ ਮਤਲਬ ਪਸੂ ਦੀ ਗੱਲਿਆ ਮਤਲਬ ਇਹ ਹੈਗਾ ਸੀ ਆਪਣਾ ਸ਼ੁਕਰ ਅਦੇ ਐਤਵਾਰੀ मतलब ਨਹੀਂ ਐਤਵਾਰ ਨਹੀਂ ਹੋਣਾ ਮਤਲਬ ਆਪੜੇ ਆਪੋ ਘਰ ਨੇ ਵੀ ਦੇ ਗਏ ਹੋ ਹਾਂਜੀ ਬਹੁਤ ਬਹੁਤ ਵਾਰ ਹਾਂਜੀ ਕੋਈ ਮਦਦ ਵਾਸਤੇ ਕੋਈ ਆਇਆ ਤੁਹਾਡੇ ਕੋਲ ਹਾਂਜੀ ਮਦਦ ਵਾਸਤੇ ਤਾਰੀਬਾ ਸਾਹਿਬ ਆਏ ਸੀ ਉਹ ਸਰਪੇਜ ਨਾਲ ਮੰਗਾਈ ਸੀ ਮਤਲਬ ਉਹ ਸਾਡੇ ਕੋਲ ਇੱਥੇ ਆਏ ਉਹ 5 ਲੱਖ ਦਾ ਸਾਨੂੰ ਚੈੱਕ ਦੇ ਗਏ ਆ ਲੱਖ ਲੱਖ ਰੁਪਈਆ ਮਤ ਸਾਡੀ ਕਰ ਗਈ ਹੈ ਤੇ ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰ ਰਹੇ ਹੋ ਬਾਕੀ ਮਤ ਬਚ ਗਏ ਹੋ ਮਤ ਕਰਨੇ ਵੀ ਜਾੜੀ ਮਤੂ ਕਾ ਕੀਤੀ ਜਾਵੇ ਘੱਟੋ ਘੱਟ ਸਾਡਾ 1.5 ਕਰੋੜ 1.2 ਕਰੋੜ ਦਾ ਨੁਕਸਾਨ ਹੋਇਆ ਬਸ ਸਰਕਾਰ ਵੱਲੋਂ ਸਾਡੀ ਮਦਦ ਮਦਦ ਕੀਤੀ ਜਾਵੇ। ਠੀਕ। ਤਾਂ ਕੀ ਨਾ ਤੁਹਾਡਾ ਤੇ ਕਿਹੜਾ ਪਿੰਡ ਆ? ਮੱਖਣ ਸਿੰਘ ਜੀ। ਤੇ ਕੀ ਸਾਰਾ ਮੈਟਰ ਹੋਇਆ ਸੀ ਥੋੜਾ ਜਿਹਾ ਦੱਸੋ ਤੇ ਕੀ ਲੱਗਦੇ ਤੁਸੀਂ ਇਹਨਾਂ ਦੇ? ਇਹ ਭਈਆ ਸਾਡੇ। ਹੋਇਆ ਕੀ ਸੀ ਸਾਰਾ? ਇਹ ਮੌਰਬੰਦ ਜੀ ਅੱਗ ਲੱਗੀ ਆਈ 9:30 ਵਜੇ ਗੱਲ ਆ। ਨਾਲ ਹੀ ਨੇਰੀ ਆ ਗਈ। ਇਹਨਾਂ ਕੋਲੋਂ ਤਾਂ ਬੱਚੇ ਨਿਕਲੇ ਕੁਝ ਨਹੀਂ ਨਿਕਲੇ ਇਹਨਾਂ ਕੋਲੋਂ। ਮਤਲਬ ਇਹ ਘਰਾ ਦਾ ਆਟਾ ਵੀ ਨਹੀਂ ਸੀ ਘਰਾ ਉਗਰੀ ਬਗੋ। ਅੱਛਾ। ਪਿੰਡ ਵਾਲਿਆਂ ਮਦਦ ਕੀਤੀ ਇਸ ਵੇਲੇ ਸਾਬਰ। ਅਗਲੀ ਗੱਲ ਦਰ ਮੇਰੇ ਜਿੰਨਾ ਇਥੇ ਹਿੱਸੇ ਮੇ ਸੰਭਨ ਨਜ਼ਰ ਆ ਰਿਹਾ ਸਾਰਾ ਪਿੰਡ ਵੱਲੋਂ ਦਾ ਸਾਰਾ ਪਿੰਡ ਵੱਲੋਂ ਦਿੱਤਾ ਗਿਆ ਸਰਪੰਚਾ ਲੋਕੀ ਮਦਦ ਕੀਤੀ ਸਰਬਜਨੇ ਵਾਲ ਬਗੀਦੀ ਸਾਰੀ ਬਾਸ ਤਰਪਾਲ ਲੇੜਾ ਕਪੜਾ ਸਭ ਕੁਝ ਹੋਈ ਦੇਂਡਿਆ ਧਾਰੀ ਵਾਲੇ ਸਿਰਫ ਚੱਕੀ ਦੱਸਿਆ ਕੀ ਮੰਗ ਕੀ ਕਰਦੇ ਹੋ ਮੰਗੇ ਹੋਈ ਆ ਸਾਡੀ ਡੰਗਰਾਂ ਦੀ ਆ ਰੋਟੀ ਰੋਟੀ ਤੇ ਮਸਲਾ ਹੋਰ ਹੈ ਸਾਡਾ ਕੋਈ ਹੈ ਨਹੀਂ ਮਸਲਾ ਇਹ ਸਾਡੇ ਨਗਰ ਰੌਣਗੇ ਰੋਟੀ ਬਚੇਗੀ ਦੁਕਾਨਗੇ ਆ ਤੁਹਾਡਾ ਕੋਈ ਲਾਈਕ ਜਿਹੜੇ ਬੇਜੁਬਾਨ ਜਾਨਵਰ ਨੇ ਉਹਨਾਂ ਦਾ ਵੀ ਕੋਈ ਨੁਕਸਾਨ ਹੋਇਆ ਡੰਗਰਾਂ ਦਾ ਹੋਇਆ ਕੀ ਨੁਕਸਾਨ ਹੋਇਆ ਡੰਗਰ ਸਾਰੇ 40 45 45 46 ਮਰ ਚੁੱਕੇ ਨੇ ਅੱਛਾ ਬੰਨ ਬੰਨ ਕਰਾਂਦੇ ਕੋਈ ਸੜੇ ਉਹ ਵੀ ਮਰਨਦੇ ਆ ਅੱਛਾ ਜ਼ਖਮੀ ਵੀ ਹੋਏ ਆ ਜ਼ਖਮੀ ਵੀ ਹੋਏ ਆ ਜਾਂ ਜਾਂ ਦੰਗਰਾਂ ਦੀ ਗਾੜੀ ਆ ਉਹ ਵੀ ਜ਼ਖਮੀ ਆ ਅੱਛਾ ਨਾ ਮਰੇ ਨਾ ਜਿੰਦੇ ਆ ਸਾਡੀ ਰੋਟੀ ਦਾ ਮਸਲਾ ਹੈ ਹੀ ਡੰਗਰਾਂ 'ਚ ਨਾ ਸਾਡੀ ਕੋਈ ਨੌਕਰੀ ਹੈ ਨਾ ਡਿਊਟੀ ਹੈ ਨਾ ਪੈਲੀ ਹੈ ਨਾ ਬੰਨਾ ਹੈ ਇਹ ਜਗ੍ਹਾ ਆਪਣੀ ਲਈ ਹੈ ਮਰਫਟਗੇਰਾ ਪੰਨਾਂ ਕਰਨੀ ਥੋੜੀ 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 ਕਰਨੀ ਹਾਂਜੀ ਸਰ ਜੀ ਮੈਂ ਨਾਮ ਦੱਸ ਕੇ ਪਿੰਡ ਦਾ ਨਾਮ ਦੱਸ ਕੇ ਸੁਚੈਨ ਸਿੰਘ ਸਰਪੰਚ ਪਿੰਡ ਅਦਲੀਵਾਲਾ ਜੀ ਤੁਸੀਂ ਜਿਹੜਾ ਇਹ ਇੱਕ ਮੈਟਰ ਆਇਆ ਸੀ ਕਿ ਇੱਥੇ ਕੁਝ ਅਰਦੀ ਵਾਲ ਫਰੰਦਰ ਵਿੱਚ ਅੱਗ ਲੱਗੀ ਸੀ ਜਿਸ ਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਬੇਜੁਬਾਨ ਜਾਨਵਰ ਜਿਹੜੇ ਨੇ ਉਹ ਵੀ ਉਹਦੇ ਵਿੱਚ ਜਲ ਚੁੱਕੇ ਨੇ ਤੇ ਕੀ ਤੁਹਾਡੇ ਵੱਲੋਂ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਕੀ ਹੈਲਪ ਕੀਤੀ ਹੈ ਤੁਹਾਡੇ ਵੱਲੋਂ ਇਹ ਬੀਤੀ ਰਾਤ ਜੀ 4-5 ਦਿਨ ਪਹਿਲਾਂ ਆਪਣਾ ਰਾਤ ਨੂੰ 9:30 ਪੌਣੇ 10 ਵਜੇ ਅਜੇ ਗੁਰੂ ਗੁੱਜਰ ਬਰਾਦਰੀ ਸੌਣ ਨਹੀਂ ਲੱਗੀ ਸੀ ਤੇ ਹਨੇਰ ਬਹੁਤ ਜ਼ਿਆਦਾ ਤੇਜ ਆਇਆ ਜੀ 1 ਕਿਲੋਮੀਟਰ ਹੱਦਵੀਂ ਅੱਗ ਆਈ ਬਹੁਤ ਤੇਜ ਪਤਾ ਨਹੀਂ ਕਿੱਥੋਂ ਚੰਗਿਆੜਾ ਪਿਆ ਉਹ ਸਿੱਧੀ ਉਹਨਾਂ ਦੇ ਡੇਰੇ 'ਚ ਆ ਜਾਵੜੀ। ਉਹਨਾਂ ਮਹਾ ਜਾਣੇ ਜੀ ਆਪਣੇ ਲੈ ਕੇ ਜਾਣੇ ਲੈ ਕੇ ਭੱਜੇ ਤੇ 30 ਤੋਂ ਲੈ ਕੇ 35 ਤੱਕ ਉਹਨਾਂ ਦੀ ਮੱਜਾਂ ਸੜ ਗਈਆਂ ਜੀ। ਕੁਝ 5-4 ਅਜੇ ਵੀ ਜ਼ਖਮੀ ਹੈ ਜੀ। ਉਹਨਾਂ ਦਾ ਲਾਚ ਚੱਲ ਰਿਹਾ ਜੀ। ਤੇ ਸਾਡੀ ਡਾਕਟਰ ਜਿਹੜੇ ਆ ਡਾਕਟਰ ਵਿਸ਼ਾਲ ਹੁਣੀ ਸਾਡੇ ਵੈਟਰਨਰੀ ਅਫਸਰ ਆ ਉਹਨਾਂ ਦੀ ਟੀਮ ਜਿੰਨੀ ਵੀ ਸਾਡੀ ਜ਼ਿਲ੍ਹੇ ਦੀ ਆ ਉਹਨਾਂ ਬਹੁਤ ਮਦਦ ਕੀਤੀ ਹੈ ਜੀ। ਉਸ ਦਿਨ ਅਗਲੇ ਦਿਨ ਹੀ 7 ਵਜੇ ਵਕਤ 'ਤੇ ਆ ਗਏ। ਸਾਰਾ ਧਿਆਨ ਇਸ ਦਿਹਾੜੀ ਰਾਤ ਵੀ ਰਹੇ। ਮਤਲਬ 3 ਦਿਨ ਉਹਨਾਂ ਲਗਾਤਾਰ ਮਿਹਨਤ ਕੀਤੀ ਤੇ ਉਹਦੇ ਨਾਲ 3-4 ਡੰਗਰ ਬਚ ਗਏ। ਤੁਹਾਡੇ ਵੱਲੋਂ ਕਿਸ ਤਰੀਕੇ ਦੀ ਮਦਦ ਕੀਤੀ ਸੀ ਸਰਪੰਚ ਸਾਹਿਬ? ਸਾਡੇ ਵੱਜੋਂ ਉਹ ਦਿਨ ਰਾਤ ਵੀ ਅਸੀਂ ਜੀ ਗਏ ਸਾਡੀ ਪੰਚਾਇਤ ਵੀ ਗਈ ਹੋਰ ਵੀ ਸਾਡੇ ਜਿੰਨੇ ਮੋਤਬਰ ਆ ਉਹ ਵੀ ਸਾਰੇ ਗਏ ਜੀ ਉਹ ਦਿਨ ਰਾਤ ਵੀ 2:30 ਵਜੇ ਆਏ ਚਲੋ ਜਿਉ ਹੋ ਸਕਿਆ ਅਸੀਂ ਉਹ ਦਿਨ ਵੀ ਕੀਤਾ। ਪਰ ਉਹ ਦਿਨ ਰਾਤ ਮੀਂਹ ਹੀ ਨੇਰੀ ਇੰਨਾ ਸਾਡੇ ਕੋਲ ਖਾਸ ਨਹੀਂ ਹੋ ਸਕਿਆ ਅਸੀਂ ਪਾਣੀ ਵਾਲੀਆਂ ਗੱਡੀਆਂ ਵੀ ਮੰਗਾਈਆਂ ਤੇ ਚਲੋ ਗੱਡੀ ਉੱਥੋਂ ਤੱਕ ਮਾੜਾ ਰਾਹ ਹੋਣ ਕਰਕੇ ਨਹੀਂ ਪਹੁੰਚ ਸਕੀ ਜੀ। ਤੇ ਫਿਰ ਅਸੀਂ ਸਵੇਰੇ ਸਭਤੇ ਗਏ ਜੀ ਜਾ ਕੇ ਜਿੰਨਾ ਵੀ ਹੋ ਸਕਿਆ ਉਹਨਾਂ ਲਈ ਚਾਹ ਪਾਣੀ ਲੰਗਰ ਪਾਣੀ ਤਿਆਰ ਕੀਤਾ ਜੀ ਉਹਨਾਂ ਨੂੰ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ ਸਾਰਾ ਪਿੰਡ ਤੁਹਾਡੇ ਨਾਲ ਹੈ ਜੀ ਤੇ ਜੇ ਹੁਣ ਅੱਗੇ ਉਹਨਾਂ ਨੂੰ ਕੋਈ ਮਦਦ ਆ ਦੇ ਲੋੜ ਪਈਗੀ ਤਾਂ ਪਿੰਡ ਵੱਲੋਂ ਤੁਹਾਡੇ ਵੱਲੋਂ ਮਦਦ ਵੀ ਨਹੀਂ ਕਰ ਸਕਦੇ ਬਿਲਕੁਲ ਜੀ ਬਿਲਕੁਲ ਮਤਲਬ ਗੁਰੂ ਰਾਮ ਦਾਸ ਦੀ ਕਿਰਪਾ ਨਾਲ ਸਾਡੇ ਪਿੰਡ 'ਚ ਬਹੁਤ ਏਕਾ ਜੀ ਜੇ ਸਾਰੇ ਜਿੰਨੀਆਂ ਵੀ ਪਾਰਟੀਆਂ ਸਾਰੀਆਂ ਨਹੀਂ ਪਾਰਟੀਆਂ ਬਾਜੀ ਦੇ ਉੱਪਰ ਉੱਠ ਕੇ ਅਸੀਂ ਉਹਨਾਂ ਦੇ ਸ਼ੈੱਡ ਤਿਆਰ ਕਰਨ ਦੇ ਆ ਜੀ ਤੁਸੀਂ ਵੇਖ ਕੇ ਆਏ ਹੋ ਇੱਥੇ ਮਿਸਤਰੀ ਲੱਗੇ ਉਹਨਾਂ ਦੇ ਜੀ ਤੇ ਅਸੀਂ ਉਸ ਦਿਨ ਵੀ ਜਿੱਦਣ ਅੱਗ ਲੱਗੀ ਰਾਤ ਨੂੰ ਉਸ ਤੋਂ ਅਗਲੇ ਦਿਨੀ ਉਹਨਾਂ ਦੀਆਂ ਤਰਪਾਲਾਂ ਰਸੇ ਜੋ ਵੀ ਉਹਨਾਂ ਦਾ ਉਸ ਵੇਲੇ ਵਰਤੋਂ ਦੀ ਮਤਲਬ ਸਮਾਨ ਹੀ ਰਾਸ਼ਨ ਮੰਜੇ ਬਿਸਤਰੇ ਲੀੜਾ ਕਪੜਾ ਸਭ ਕੁਝ ਮਤਲਬ ਅਸੀਂ 5-7 ਘੰਟੇ ਚ ਉਹਨਾਂ ਨੂੰ ਸਾਰਾ ਮਤਲਬ ਮੰਗਾ ਕੇ ਦੇ ਦਿੱਤਾ ਸੀ ਜੀ